ਮਾਤਾ ਕੋਈ ਨਹੀਂ।
ਵਾਹਿਗੁਰੂ ਜੀ ਮਿਹਰ ਕਰੋ, ਮਿਹਰ ਕਰੋ, ਮਿਹਰ ਕਰੋ।
ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਕਰਨਜੀਤ ਸਿੰਘ ਆਲੀ। ਅੱਜ ਅਸੀਂ ਮੰਡ ਦੇ ਵਿੱਚ ਆਏ ਆ, ਜਿੱਥੇ ਕਿ ਹੜ੍ਹਾਂ ਦੇ ਨਾਲ ਬਹੁਤ ਮਤਲਬ ਕਿ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਦਾਨੀ ਸੱਜਣ ਵੀ ਬਹੁਤ ਇੱਥੇ ਆਏ ਆ, ਬੜੇ ਆਉਂਦੇ ਆ ਤੇ ਬੜੇ ਹੀ ਉਹਨਾਂ ਨੇ ਮਦਦ ਕੀਤੀ ਆ ਪੰਜਾਬ ਦੇ ਵਿੱਚੋਂ। ਪਰ ਕੁਛ ਇਲਾਕੇ ਇਦਾਂ ਦੇ ਵੀ ਹੈਗੇ ਜਿੱਥੇ ਅਜੇ ਤੱਕ ਜਿਨ੍ਹਾਂ ਨੂੰ ਵਾਕਿਆ ਹੀ ਜ਼ਰੂਰਤ ਆ, ਉਹ ਬੰਦਿਆਂ ਤੱਕ ਅਜੇ ਤੱਕ ਇੱਥੇ ਪਹੁੰਚੇ ਨਹੀਂ ਗੇ। ਤੇ ਅੱਜ ਅਸੀਂ ਤਕਰੀਬਨ ਆਲੀ ਤੋਂ ਪੰਦਰਾਂ ਕਿਲੋਮੀਟਰ ਥੱਲੇ, ਦਸ ਕਿਲੋਮੀਟਰ ਆਏ ਆ ਤੇ ਇੱਕ ਗਰੀਬ ਪਰਿਵਾਰ ਆ ਜਿਹਦੀ ਛੇ ਸੱਤ ਕਿੱਲੇ ਜ਼ਮੀਨ ਸੀਗੀ ਤੇ ਉਹਦੀ ਸਾਰੀ ਦੀ ਸਾਰੀ ਢੱਠ ਗਈ ਆ ਦਰਿਆ ਦੇ ਵਿੱਚ, ਇੱਕ ਮਰਲਾ ਵੀ ਉਹਦੇ ਕੋਲੇ ਜ਼ਮੀਨ ਇੱਥੇ ਨਹੀਂ ਬਚੀ। ਤੇ ਅੱਜ ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਇਹ ਇੱਥੋਂ ਤੱਕ ਉਹਨਾਂ ਨੂੰ ਕੋਈ ਅਜੇ ਤੱਕ ਮਦਦ ਮਿਲੀ ਆ ਜਾਂ ਨਹੀਂ ਮਿਲੀ ਜਾਂ ਕਿਵੇਂ ਆ, ਵੀ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਤੇ ਮੀਡੀਆ ਨੂੰ ਵੀ ਬੇਨਤੀ ਆ ਵੀ ਜਿਹੜੇ ਇਦਾਂ ਦੇ ਲੋੜਵੰਦ ਪਰਿਵਾਰ ਆ, ਉਹਨਾਂ ਨੂੰ ਜ਼ਰੂਰ ਉਹਨਾਂ ਦੀ ਮਦਦ ਜਿਹੜੀ ਆ ਆਮ ਕਰਾਈ ਜਾਵੇ। ਤੇ ਅੱਜ ਆਪਾਂ ਉਹਨਾਂ ਦੇ ਨਾਲ ਗੱਲ ਕਰਨੀ ਆ। ਉਹ ਸਾਰਾ ਪਰਿਵਾਰ ਇੱਥੇ, ਮਾਤਾ ਵੀ ਆ, ਤੇ ਉਹਨਾਂ ਦੇ ਨਾਲ ਆਪਾਂ ਕਰਦੇ ਆ ਗੱਲ। ਇਹ ਆਪਣਾ ਹੈਗਾ, ਅ, ਆਜੋ ਮਾਤਾ ਰਾ। ਇਹ ਆ, ਇਹ ਜ਼ਿਮੀਂਦਾਰ ਆ ਇੱਥੋਂ ਦਾ, ਜਿਹਦੀ ਆ ਤਕਰੀਬਨ ਇੱਥੇ ਸੱਤ ਅੱਠ ਕਿੱਲੇ ਜ਼ਮੀਨ ਸੀਗੀ, ਸਾਰੀ ਢੱਠ ਗਈ ਆ। ਥੋੜਾ ਜਿਹਾ ਇੱਧਰ ਨੂੰ ਰਹੀਂ ਤੇ ਉੱਠ ਤਾਂ ਤੈਨੂੰ ਇਹ ਤੁਹਾਨੂੰ ਆਪ ਮਤਲਬ, ਆਜੋ ਮਾਤਾ ਇੱਧਰ ਆਜੋ, ਕੋਈ ਨੀ। ਤੇ ਇਹ ਲਾਗੇ ਲੈ ਆ ਇਧਰੋਂ, ਸਹੀ ਆ। ਤੇ ਇਹ ਤੁਹਾਨੂੰ ਦੱਸਣਗੇ ਕਿਉਂਕਿ ਇਹਨਾਂ ਦਾ ਇੰਨਾ ਇਸ ਟਾਈਮ ਬੁਰਾ ਹਾਲ ਆ ਵੀ ਇੱਥੋਂ ਕੋਈ ਅਜੇ ਤੱਕ ਕੋਈ ਮਦਦ ਕਰਨ ਨਹੀਂ ਪਹੁੰਚਿਆ, ਨਾ ਇਹਨਾਂ ਨੂੰ ਕਿਸੇ ਨੇ ਕੋਈ ਕਹਿੰਦੇ ਵੀ ਕਿਲੋ ਆਟੇ ਤੱਕ ਦੀ ਮਦਦ ਨਹੀਂ ਹੋਈ। ਉਹ ਵੈਸੇ ਬਹੁਤ ਸੰਸਥਾਵਾਂ, ਪਰ ਮੈਂ ਬੇਨਤੀ ਕਰਦਾ ਕਿ ਇਦਾਂ ਦੇ ਪਰਿਵਾਰ ਜਿਹੜੇ ਆ ਜਿਨ੍ਹਾਂ ਦਾ ਜ਼ਮੀਨ ਹੀ ਦਰਿਆ ਦੇ ਵਿੱਚ ਚਲੇ ਗਈ ਆ ਤੇ ਅੱਗੇ ਕੁਝ ਵੀ ਜਰੀਆ ਹੈ ਨਹੀਂਗਾ। ਤੇ ਅੱਜ ਇੱਥੋਂ ਅੱਜ ਜਦੋਂ ਵੀ ਆਪਾਂ ਰੋਂਦੇ ਵੇਹਨੇ ਆ ਤੇ ਨਹੀਂ ਵੇਖੇ ਜਾਂਦੇ, ਬੜੇ ਭਾਵਕ ਆ। ਤੇ ਮਾਤਾ ਬਾਰੇ ਤੁਹਾਨੂੰ ਇਹ ਖੁਦ ਆਪ ਗੱਲ ਕਰਕੇ ਦੱਸਣਗੇ। ਆ ਜਾ ਮਾਤਾ, ਮਾਤਾ ਦੱਸੋ ਕੀ ਨਾਮ ਮਾਤਾ ਤੁਹਾਡਾ?
ਮੇਰਾ ਨਾਂ ਕੁਲਵੰਤ ਕੌਰ।
ਅੱਛਾ ਜੀ।
ਤੇ ਅਸੀਂ ਉੱਨੀ ਤੋਂ ਲਾ ਕੇ ਜਿਉਂ ਰੁੜਨ ਲੱਗੇ ਆ ਨਾ, ਤੇ ਅੱਜ ਕੋਈ ਸਾਡੇ ਨਹੀਂ ਕਿ ਆਈ ਅੱਜ ਦੇ ਦਿਨਾਂ ਤੱਕ ਵੀ ਸਾਡੇ ਨਾ ਕੋਈ ਨਹੀਂ ਸਾਡੇ ਇੱਥੇ ਇੱਕ ਗੱਲ ਆ ਵੀ ਕੋਈ ਮਦਦ ਕਰਨ ਨਹੀਂ ਕੋਈ ਵੀ ਆਇਆ।
ਹੂੰ ਹੂੰ। ਹਾਂ, ਬੋਲੀ ਜਾ ਤੂੰ।
ਤੇ ਅਸੀਂ ਤਾਂ ਐਡੇ ਸਹੀ ਦੁਖੀ ਤੇਈ ਤੋਂ ਲਾ ਕੇ ਤੇਈ ਦੇ ਵਿੱਚ ਸਾਡੇ ਰੇਤ ਪੈ ਗਈ ਪੈਲੀ ਦੇ ਵਿੱਚ।
ਪੁਰਾਣਾ ਹੋਇਆ।
ਐਤਕੀ ਅਸੀਂ ਕਰਾ ਕੇ ਟਰੈਕਟਰ ਕਰਜ਼ੇ ਤੇ ਲੈ ਕੇ ਤੇ ਪੈਲੀ ਬਣਾਈ, ਤੇ ਐਤਕੀ ਝੋਨਾ ਲਾਇਆ, ਝੋਨਾ ਫੇਰ ਰੁੜ ਗਿਆ।
ਹੂੰ।
ਝੋਨਾ ਛੱਡ ਕੇ ਪੈਲੀ ਵੀ ਰੁੜ ਗਈ ਨਾਲ ਹੀ। ਆ ਵੇਖੋ ਦਰਿਆ ਹੀ ਬਣਿਆ ਪਿਆ ਵਾ। ਮੈਂ ਤੇ ਇਹਦੇ ਵਿੱਚ ਛਾਲ ਵੀ ਮਾਰਨ ਨੂੰ ਵੀਰਾ ਸ਼ੁਰੂ ਆ।
ਨਹੀਂ ਮਾਤਾ, ਮੈਂ ਸਾਨੂੰ ਇਹ ਵੀ ਪਤਾ ਲੱਗਾ ਹੈ ਵੀ ਤੁਸੀਂ ਰੋਜ਼ ਇੱਥੇ ਆ ਜਾਂਦੇ ਆ, ਤੇ ਕੀ ਕਰਨ ਆਉਣੇ ਆ ਇੱਥੇ ਰੋਜ਼ ਤੁਸੀਂ ਐਡੀ ਦੂਰੋਂ ਤੁਰ ਕੇ ਕੀ ਕਰਨ ਆਉਣੇ ਇੱਥੇ?
ਹੈਂ। ਹਾਂ ਹਾਂ ਆਉਂਦੇ ਨੇ। ਆ, ਉਹ ਮੈਂ ਵੀਰ ਜੀ ਇਸ ਤਰ੍ਹਾਂ ਹੀ ਵੀ ਨਹੀਂ ਜੇਰਾ ਪੈਂਦਾ ਤੇ ਤੁਰ ਕੇ ਆਉਣਾ।
ਹੂੰ
ਇੱਕ ਦਿਨ ਮੈਂ ਖੁੱਭ ਵੀ ਗਈ ਹਾਂ ਖੁਦ, ਤੇ ਮੁੜ ਕੇ ਮੈਨੂੰ ਇਹਨਾਂ ਨੇ ਮੁੰਡੇ ਨੇ ਕੱਢ ਕੇ ਖੜਿਆ।
ਹੂੰ
ਕੱਲਾ ਮੇਰਾ ਬੱਚਾ ਵਾ, ਬਾਕੀ ਦੋ ਮੇਰੇ ਦ- ਪੋ- ਪੋਤਰੀ ਤੇ ਪੋਤਰਾ ਸਕੂਲ ਚ ਪੜ੍ਹਦੇ ਆ।
ਹੂੰ ਉੱਠ ਤਾਂ ਚੱਲਣ ਦਾ।
ਕੋਈ ਮੁੰਡਾ ਕੋਈ ਨਹੀਂ ਸਾਡੇ ਕੋਲ ਵੀ ਇੱਕ ਗੱਲ ਕੁਛ ਹੈਗਾ।
ਹੂੰ ਆਇਆ ਲਾਦੀ ਇਹ ਆਪਣੇ
ਇਹੋ ਪੈਲੀ ਸੀ, ਪੈਲੀ ਰੁੜ ਗਈ ਤੇ ਕੀ ਖਾਣਾ ਸੀ ਵੀਰਾ ਗਾਂ?
ਹੂੰ
ਕੋਈ ਚੀਜ਼ ਸਾਡੇ ਕੋਲ ਰਹਿ ਨਹੀਂ ਗਈ। ਟਰੈਕਟਰ ਵਾਲੇ ਅਸੀਂ ਕਿਸ਼ਤਾਂ ਤਾਰਨ ਡਏ, ਉਹਦੇ ਤਾਰਨੀਆਂ, ਉਹਦੀਆਂ ਅੜ ਗਈਆਂ ਕਿਸ਼ਤਾਂ।
ਹੂੰ
ਅਸੀਂ ਇਹੋ ਜਿਹੇ ਬੰਦੇ ਨਹੀਂ ਹਾਂ, ਭਾਵੇਂ ਵਿਆਜੀ ਚੁੱਕੀ ਪੈਸੇ ਤੇ ਕਰਜ਼ਾ ਚੁੱਕ ਕੇ।
ਚਲੋ ਮਾਤਾ ਗੱਲ ਹਾਂ ਇੱਧਰੋਂ ਕਰ।
ਬੱਚਾ ਮੇਰਾ ਬਹੁਤ ਬਿਮਾਰ ਰਹਿੰਦਾ ਸੀ ਤੇ ਮੈਂ ਬ- ਬੱਚੇ ਦਾ ਇਲਾਜ ਵੀ ਬਹੁਤ ਕਰਾਇਆ ਤੇ ਕੋਲ ਮੇਰੇ ਕੁਛ ਨਹੀਂ ਹੈਗਾ।
ਇੱਥੇ ਚੰਨੇ ਕੀ ਆ, ਮਤਲਬ ਕਦੋਂ ਦੀ ਪੈਲੀ ਤੁਹਾਡੀ ਇਹ ਮਾਲਕੀ ਸੀ ਕੀ?
ਇਹ ਭਾਜੀ ਦਾਦੇ ਪੜਦਾਦਿਆਂ ਤੋਂ ਜੱਦੀ ਸਾਡੀ ਮਾਲਕੀ ਪੈਲੀ ਸੀ ਇੱਥੇ, ਤੇ ਅੱਗੇ ਪ- ਉੱਨੀ ਚ ਵੀ ਫਸਲ ਮਰ ਗਈ, ਰੇਤਾ ਪੈ ਗਈ। ਰੇਤਾ ਅਸੀਂ ਕਰਾ ਕਰੂ ਕੇ ਕਰਜ਼ਾ ਚੁੱਕ ਕੇ ਚਾਰ ਪੰਜ ਲੱਖ ਲਾ ਕੇ ਮੈਂ ਰੇਤਾ ਕਰਾਈ, ਪੱਧਰੀ ਕੀਤੀ ਤੇ ਝੋਨਾ ਫੇਰ ਅਗਲੇ ਬੰਨੇ ਚ ਪੱਚੀ ਚ ਤੇਈ ਚ ਫੇਰ ਝੋਨਾ ਮਰ ਗਿਆ ਤੇ ਫੇਰ ਕਿਰਾਇਆ ਕਰੂਇਆ ਮਾਰਿਆ। ਰੇਤਾ ਇੱਕ ਹੁੰਦਾ ਕੁੱਖ ਨਹੀਂ ਰਿਹਾ, ਜੇਰਾ ਨਹੀਂ ਪੈਂਦਾ, ਨਾਲ ਆਪਦੀ ਆਈ ਚਲਾਈ ਵਾਸਤੇ ਕਰਦੇ ਰਹੇ। ਹੁਣ ਫੇਰ ਐਰਕੀ ਤੇ ਮਹਾਰਾਜ ਪੈਲੀ ਰੋੜ ਕੇ ਲੈ ਗਿਆ। ਵੇਖੋ ਭਾਜੀ, ਮੇਰੀ ਇੱਥੋਂ ਲੈਣ ਜਾਂਦੀ ਆ ਟਰਾਂਸਫਾਰਮ ਦੀ ਤਾਰ, ਤਿੰਨ ਖੰਭੇ ਲੱਗੇ ਸੀ ਇੱਥੇ। ਅਗਲੇ ਬੰਨੇ ਮੇਰਾ ਕੋਠਾ ਤੇ ਟਰਾਂਸਫਾਰਮ ਸੀ, ਤੇ ਨਾ ਮੇਰਾ ਕੋਠਾ, ਨਾ ਮੇਰਾ ਇੰਜਣ, ਨਾ ਮੇਰਾ ਚ- ਦੂਜਾ ਬਚਿਆ, ਅਹ ਕੁਛ ਨਹੀਂ ਬਚਿਆ। ਵੇਖ ਲਓ ਭਲਾ, ਤੇ ਪੈਲੀ ਸਾਰੀ ਮੇਰੀ ਦਰਿਆ 'ਚ ਚਲ ਗਈ ਆ, ਤੇ ਜੇ ਤਾਈਂ ਕਿਸੇ ਨੇ ਭਾਜੀ ਬਾਤ ਨਹੀਂ ਪੁੱਛੀ ਸਾਡੀ।
ਤੇ ਅਜੇ ਤੱਕ ਕੋਈ ਤੇਰਾ ਖਰਚਾ ਕਿੱਦਾਂ ਤੁਹਾਡੇ ਪਰਿਵਾਰ ਦਾ ਹੁਣ ਕਿੱਦਾਂ ਗਾਂਹ ਕਿਵੇਂ ਜੇ-
ਭਾਜੀ ਕੁਛ ਨਹੀਂ ਸਾਨੂੰ ਦੀਂਦਾ। ਮਾਤਾ ਰੋਜ਼ ਹੀ ਬੀਪੀ ਦੀ ਮਰੀਜ਼, ਮੈਨੂੰ ਕਹਿੰਦੀ ਮੇਰੇ ਨਾਲ ਚੱਲ, ਮੇਰੇ ਨਾਲ ਚੱਲ, ਪੈਲੀ ਵੇਖ ਚੱਲੀਏ। ਮੈਂ ਖੜਦਾ ਨਹੀਂ, ਮੈਂ ਨਹੀਂ ਜਾਣਾ।
ਨਹੀਂ, ਮੈਨੂੰ ਇਹ ਵੀ ਪਤਾ ਲੱਗਾ ਸੀ, ਇੱਕ ਤਰ੍ਹਾਂ ਦੱਸਿਆ ਕਿਸੇ ਨੇ ਵੀ ਇੱਥੋਂ ਇੱਕ ਮਾਤਾ ਰੋਜ਼ ਤੁਰ ਕੇ ਆਉਂਦੇ, ਮਾਤਾ ਤੁਸੀਂ ਆ?
ਹਾਂ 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 ਮੈਂ ਮੈਂ ਹੀ ਆਉਂਦੀ।
ਹੈਂ, ਕਹਿੰਦੇ ਇਕੱਲੇ ਆਉਂਦੇ ਆ ਤੇ ਤੇ ਕੀ
ਹਾਂ ਹਾਂ, ਕੱਲੀ ਮੈਂ ਆਉਂਦੀ।
ਭਾਜੀ
ਵੇਂਹਦੇ ਰਹਿੰਦੇ ਇੱਥੇ ਆ ਕੇ?
ਐ ਆਣ ਕੇ ਆਖਣ ਵੇਖਿਆ, ਆਖਣ ਪੈਲੀ ਵੇਖਣ ਰੁੜ ਗਈ ਆ, ਰੁੜ ਗਈ ਆ।
ਹੂੰ
ਇੱਕ ਦਿਨ ਮੈਂ ਖੋਬ ਵੀ ਗਈ ਵੀਰਾ।
ਤੇ ਇਹਦੇ ਮੈਨੂੰ ਮੱਛੀ ਫੜਨ ਆਉਂਦੇ ਛੇ ਵਜੇ ਬੰਦੇ, ਉਹਨਾਂ ਨੇ ਮੈਨੂੰ ਫੋਨ ਲਾਇਆ ਤੇਰੀ ਮਾਤਾ ਰੋਣ ਡਈ ਖੋਬੇ 'ਚ ਖੁਬੀ ਪਈ ਦਲਦਲ 'ਚ। ਮੈਂ ਇਹਨੂੰ ਉੱਥੋਂ ਕੱਢ ਕੇ ਖੜਿਆ ਭਾਜੀ ਤੜਕੇ, ਤੇ ਬਹੁਤ ਜ਼ਿਆਦੀ ਮਾੜੀ ਕੰਡੀਸ਼ਨ। ਟਰੈਕਟਰ ਮੇਰਾ ਊਂ ਫਾਈਨਾਂਸ ਵਾਲੇ ਲੈ ਗਏ ਆ, ਕਿਸ਼ਤਾਂ ਤੋਂ ਬੈ- ਬੈਠਾ। ਬੱਚੇ ਮੇਰਾ ਪੁ- ਬੱਚਾ ਵਾ ਕਾ ਗੁੜੀ ਕਾਕਾ, ਉਹ ਅੱਜ ਤੋਂ ਹੀ ਘਰੇ ਬੈਠੇ, ਮਹੀਨਾ ਹੋ ਗਿਆ, ਤੇ ਗਾਂਹ ਉਹਨਾਂ ਵੱਡੀਆਂ ਕਲਾਸਾਂ 'ਚ ਜਾਣਾ, ਫਿਰ ਉਹਨਾਂ ਦੀ ਪੜ੍ਹਾਈ ਕਿੱਦਾਂ ਭਾਜੀ ਹੋਣੀ? ਪੈਲੀ ਤੇ ਸਾਰੀ ਰੁੜ ਗਈ ਆ।
ਮਤਲਬ ਤੁਹਾਡਾ ਜਿਹੜਾ ਕਮਾਈ ਦਾ ਇਹੋ ਸਾਧਨ ਸੀਗਾ।
ਕਮਾਈ ਦਾ ਸਾਧਨ ਇਹੋ ਹੀ ਭਾਜੀ, ਰੁਜ਼ਗਾਰ ਸਾਡਾ।
ਕੋਈ ਤੁਹਾਨੂੰ ਕੋਈ ਸਰਕਾਰ ਵੱਲੋਂ ਨਾਲੇ ਕਹਿੰਦੇ ਨਾ ਵੀ ਇੰਨਾ ਕੁਛ ਮਿਲਿਆ ਜਾਂ ਕਿਸੇ ਤੁਹਾਡੇ ਕੋਲੇ ਕੀ ਪਹੁੰਚਿਆ ਵੀ ਆ ਕਿ ਨਹੀਂ?
ਨਾ ਕੁਛ ਨਹੀਂ, ਨਾ ਨਾ ਕੋਈ ਨੀ ਸਾਡੇ ਕੋਲ ਨਾ ਪਹੁੰਚਿਆ।
ਭਾਜੀ ਕੋਈ ਨਹੀਂ ਸਾਡੇ ਕੋਲੇ ਪਹੁੰਚਿਆ।
ਤੇ ਇੰਨੇ ਜਿਹੜੇ ਦਾਨੀ ਸੱਜਣ ਵੀ ਬਹੁਤ ਇੱਥੇ ਆਏ ਆ, ਪਿੱਛੇ ਆਉਂਦੇ ਆ, ਉਹ ਤੁਹਾਡੇ ਇੱਥੋਂ ਤੱਕ ਨਹੀਂ ਪਹੁੰਚਿਆ ਕੋਈ?
ਹਾਂਜੀ ਹਾਂ, ਨਾ ਨਾ ਇੱਥੇ।
ਭਾਜੀ ਕੋਈ ਨਹੀਂ ਪਹੁੰਚਿਆ। ਜਿਹੜੇ ਉਧਰ ਸਾਂਗਰੇ ਵਾਲੇ ਬਣੇ ਕਮੇਟੀਆਂ, ਉੱਥੇ ਜਾ ਕੇ ਜੇ ਕਿਸੇ ਦੇ ਕੋਲੇ ਕੋਈ ਦੁੱਖ ਰੋਈਦਾ ਵੀ ਆ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਤੁਹਾਡੀ ਰੁੜੀ ਕਿ ਨਹੀਂ ਰੁੜੀ। ਆ ਵੇਖ ਲਓ ਹੁਣ ਤੁਸੀਂ ਅੱਖੀਂ ਵੀ ਸਾਡਾ ਤਾਂ ਬਚਿਆ ਹੀ ਕੁੱਖ ਨਹੀਂ ਉੱਥੇ, ਤੇ ਕੱਲੀ ਰੇਤਾ ਹੀ ਪਈ ਆ, ਸਾਡੀਆਂ ਤਾਂ ਜ਼ਮੀਨਾਂ ਵੀ ਰੁੜ ਗਈਆਂ, ਤੇ ਸਾਡੇ ਤਾਂ ਹੀ ਕਿਸੇ ਨੇ ਪਹੁੰਚ ਨਹੀਂ ਭਾਜੀ ਕੀਤੀ। ਉਹ ਏਰੀਏ ਤੇ ਪਿਕਨਿਕ ਬਣ ਗਏ, ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਵਿੱਚ ਵੇ ਕੋਈ ਪੁੱਛੇ ਆਣ ਕੇ ਤੇ ਫੇਰ ਹੀ ਅਗਲੇ ਨੂੰ ਦੱਸੀਏ। ਦੂਜੇ ਪਿੰਡ 'ਚ ਦੱਸਣ ਜਾਂਦੇ ਅਗਲਾ ਲੜ ਪੈਂਦਾ ਵਾ।
ਹੂੰ ਦੇਖੋ ਕਿੱਡੀ ਇਹ ਮਤਲਬ ਦੁਖਦਾਈ ਜਿਹੜੀ ਆ ਇਹ ਆ ਵੀ ਇਦਾਂ ਦੇ ਪਤਾ ਨਹੀਂ ਕਿੰਨੇ ਕੁ ਪਰਿਵਾਰ ਆ ਵੀ ਅਜੇ ਤੱਕ ਜਿਨ੍ਹਾਂ ਨੂੰ ਮਤਲਬ ਆ ਜਾ ਇੱਧਰ ਨੂੰ ਖਾ ਬੱਬੂ, ਜਿਨ੍ਹਾਂ ਨੂੰ ਮਤਲਬ ਕਿ ਕੋਈ ਸਹੂਲਤ ਨਹੀਂ ਮਿਲੀ ਇੱਕ ਪਰ ਇੱਕ ਪਰਸੈਂਟ ਵੀ। ਤੇ ਮੈਂ ਤਾਂ ਸਾਰੇ ਜਿੰਨੇ ਵੀ ਸਾਡੇ ਫੇਸਬੁੱਕ ਤੇ ਚਾਹਣ ਵਾਲੇ ਆ ਤੇ ਸਾਰਿਆਂ ਨੂੰ ਮੈਂ ਅਪੀਲ ਕਰੂੰਗਾ ਵੀ ਆਪਾਂ ਇਦਾਂ ਦੇ ਪਰਿਵਾਰਾਂ ਦੀ ਤੁਸੀਂ ਬਹੁਤ ਮਦਦ ਪੰਜਾਬ ਵਾਲਿਓ ਕਰਦੇ ਪਏ ਆ, ਪਰ ਜਿਹੜੇ ਇਦਾਂ ਦੇ ਕੋਈ ਪਰਿਵਾਰ ਆ ਤੇ ਉਹਨਾਂ ਦੀ ਆਪਾਂ ਜਿਹੜੀ ਆ ਮਦਦ ਜ਼ਰੂਰੀ ਆ, ਕਿਉਂਕਿ ਇਹਨਾਂ ਪਰਿਵਾਰਾਂ ਦੀ ਇਹ ਰੋਜੀ ਰੋਟੀ ਇੱਥੋਂ ਚੱਲਦੀ ਸੀਗੀ। ਤੇ ਅਸੀਂ ਅੱਜ ਵੇਹਣੇ ਆ ਤੇ ਇੱਥੇ ਜਿੱਦਾਂ ਬੰਜਰ ਬਣਿਆ ਪਿਆ ਤੇ ਇੰਨੀ ਪੈਲੀ ਆ ਜਿਹੜੀ ਵੀ ਉਹ ਖਤਮ ਹੋ ਚੁੱਕੀ ਆ। ਤੇ ਇਹ ਬਹੁਤ ਹੀ ਮਤਲਬ ਕਿ ਦੁਖਦਾਈਆਂ ਜਿਹੜੀਆਂ ਗੱਲਾਂ ਇਹ ਹੋ ਰਹੀਆਂ ਇੱਥੇ। ਤੇ ਪਰ ਆਪਣੇ ਕੋਈ ਵੀ ਇਦਾਂ ਦਾ ਸੱਜਣ, ਕੋਈ ਦਾਨੀ, ਜਿਨ੍ਹਾਂ ਨੂੰ ਅਸੀਂ ਇਹਨਾਂ ਦਾ ਕਨੈਕਟ ਸਿੱਧਾ ਦਵਾਂਗੇ ਤੁਹਾਨੂੰ, ਤੇ ਆਪਾਂ ਇਹਨਾਂ ਦੀ ਕੁਛ ਨਾ ਕੁਛ ਜਿਹੜੀ ਜਿੰਨੇ ਜੋਗੇ ਹੈਗੇ ਆ, ਤੇ ਮੈਂ ਵੀ ਆਪ ਆਪਦੇ ਤੌਰ ਤੇ ਵੀ ਮੈਂ ਇਹਨਾਂ ਦੀ ਮਦਦ ਕਰੂੰਗਾ, ਪਰ ਉਸ ਹਿਸਾਬ ਨਾਲ ਮਦਦ ਇਹਨਾਂ ਦੀ ਨਹੀਂ ਹੋ ਸਕਦੀ ਜਿੰਨਾ ਚਿਰ ਕੋਈ ਸੰਸਥਾਵਾਂ ਜਾਂ ਕੋਈ ਦਾਨੀ ਸੱਜਣ ਆਪਣੇ ਪੰਜਾਬ 'ਚ ਬੜੇ ਵੱਡੇ ਵੱਡੇ ਬੈਠੇ ਆ। ਤੇ ਇਹਨਾਂ ਦੀ ਆਪਾਂ ਗਰੀਬ ਦੀ ਛੇ ਕਿ ਸੱਤ ਕਿੱਲੇ ਜ਼ਮੀਨ ਸੀਗੀ, ਇਸ ਟਾਈਮ ਇੱਥੇ ਇਹਨਾਂ ਦਾ ਬੋਰ ਸੀਗਾ ਤੇ ਢੱਠ ਚੁੱਕੀ ਆ, ਜਿਹੜਾ ਕਿ ਅਹ, ਰੋਟੀ ਤੋਂ ਵੀ ਇਹ ਇਹ ਆਪਣੇ ਇਹ ਰੋਟੀ ਤੋਂ ਵੀ ਦੂਜੇ ਹੋਏ ਪਏ ਆ। ਤੇ ਇਹਨਾਂ ਇਹਨਾਂ ਇਹ- ਇਹਨਾਂ ਉਹ ਫੜੀ ਕੀ ਆ ਮਾਤਾ, ਇੱਧਰ ਆ ਤੂੰ।
ਨਾ ਨਾ, ਮੈਂ ਮੈਂ ਮਰ ਜਾਣਾ ਵਾ, ਮੈਂ ਮਰ ਜਾਣਾ।
ਨੋ ਨਹੀਂ ਮਾਤਾ, ਕੋਈ ਨਹੀਂ, ਨਹੀਂ ਨਹੀਂ ਉਹ ਤੂੰ ਉਹ ਮਾਤਾ ਕੋਈ ਗੱਲ ਨਹੀਂ, ਨਹੀਂ ਨਹੀਂ
ਮੈਂ ਮੇਰੀ ਪੈਲੀ ਆ ਮੈਂ ਮਰ ਜਾਣਾ, ਮੈਂ ਮਰ ਜਾਣਾ, ਮੈਂ ਮਰ ਜਾਣਾ। ਨਾ ਨਾ, ਮੈਂ ਮਰ ਜਾਣਾ ਵਾ।
ਨਹੀਂ, ਕੋਈ ਨਹੀਂ, ਕੋਈ ਨਹੀਂ ਕਰਦੇ
ਨਹੀਂ, ਮੈਂ ਮਰ ਜਾਣਾ, ਛਾਲ ਮਾਰ ਕੇ।
ਉਹ ਮਾਤਾ ਕਰਾਂਗੇ, ਅਸੀਂ ਕਰਾਂਗੇ, ਸਾਰਾ ਕੁਝ ਹੋਊਗਾ, ਹੌਸਲਾ ਕਰ।
ਨਹੀਂ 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 ਨਹੀਂ, ਮੈਂ ਮਰ ਜਾਣਾ, ਮੈਂ ਮਰ
ਇੱਧਰ ਨੂੰ ਲਿਆਓ, ਆ ਜਾਓ।
ਆ ਪੈਲੀ ਦਾ ਮਰਲਾ ਨਹੀਂ ਰਹਿ ਗਿਆ, ਪੈਲੀ ਦਾ ਮਰਲਾ ਨਹੀਂ ਰਹਿ ਗਿਆ, ਪੈਲੀ ਦਾ ਪੈਲੀ ਦਾ ਮਰਲਾ ਵੀ ਨਹੀਂ ਰਿਹਾ।
ਹਾਂ, ਨਹੀਂ ਨਹੀਂ, ਇਹ ਨਹੀਂ ਤੂੰ ਕੋਈ ਨਹੀਂ ਮਾਤਾ, ਕਰਾਂਗੇ ਕਰਾਂਗੇ, ਸਾਰਾ ਕੁਝ ਹੋਊਗਾ, ਤੂੰ ਹੌਸਲਾ ਰੱਖ। ਹੁਣ ਜਿਹੜਾ ਕੰਮ ਇਹ ਕੁਦਰਤ ਦਾ ਕਹਿਰ ਆ, ਚਲੋ ਢਹਿ ਗਿਆ, ਤੇ ਅਸੀਂ ਤੁਹਾਡੀ ਮਦਦ ਜਿੰਨੇ ਜੋਗੇ ਵੀ ਹੈਗੇ ਆ ਅਸੀਂ ਕਰਾਵਾਂਗੇ, ਵੀ ਜਿੱਥੇ ਵੀ ਕਿਤੇ ਹੈਗੇ ਆ। ਜ਼ਿੰਦਗੀ ਨਾਲੋਂ ਅਹ, ਕੁਛ ਨੀ ਗਾ ਪਿਆਰਾ। ਚਲੋ ਠੀਕ ਆ, ਜਾਇਦਾਦ ਨਾਲ ਹੀ ਸਾਰਾ ਕੁਝ ਹੁੰਦਾ। ਅਸੀਂ ਜੇ ਤੇਰਾ ਪੁੱਤ, ਅਸੀਂ ਵੀ ਪੁੱਤ ਆ, ਕਿਤੋਂ ਨਾ ਕਿਤੋਂ ਅਸੀਂ ਜ਼ਰੂਰ ਤੇਰੀ ਮਦਦ ਕਰਾਵਾਂਗੇ। ਮੈਂ ਦਾਨੀ ਆਪਦੇ ਜਿਹੜੇ ਸੱਜਣ ਆ, ਮੇਰੇ ਮਿੱਤਰ, ਪਾਣੀ ਪਿਆ ਯਾਰ ਮਾਤਾ ਨੂੰ। ਕੋਈ ਨੀ ਮਾਤਾ, ਹੌਸਲਾ ਰੱਖਿਆ ਕਰ, ਤੇ ਇਹ ਤੈਨੂੰ ਹੌਸਲਾ ਇਹਨੂੰ ਰੱਖਣਾ ਪੈਣਾ ਵੀ ਤੂੰ ਇਹ ਬੱਚੇ ਤੇ ਬੱਚੇ ਤੂੰ ਸਾਂਭਣੇ ਆ। ਵੇਖੋ ਇਹ ਇਹਨਾਂ ਦਾ ਮੇਰੇ ਸਾਹ ਚ ਵੀ ਇਹ ਪਿਓ ਵੀ ਸਿਰ ਤੇ ਨਹੀਂ ਹੈਗਾ ਤੇ ਇਹਨਾਂ ਇਹ ਚੰਨ।
ਮੇਰੇ ਪੁੱਤ ਨੇ ਬੜਾ ਕਸ਼ਟ ਕੱਟਿਆ ਸੀ ਵੀਰਾ, ਬੜਾ ਹੀ ਕਸ਼ਟ ਕੱਟਿਆ।
ਅੱਛਾ,
ਮੇਰੇ ਦੂਜਾ ਵੱਡਾ ਪੁੱਤ ਬਿਮਾਰ ਹੈ ਨਾ, ਅਸੀਂ ਲੈ ਕੇ ਭੱਜੇ ਫਿਰਨਾ ਹਸਪਤਾਲਾਂ 'ਚ ਦਾਖਲ ਆ ਮਨਪ੍ਰੀਤ ਦੇ ਦੋ ਦੋ ਮਹੀਨੇ ਲੈ ਕੇ ਰਹਿਣਾ।
ਅ- ਅੱਛਾ, ਹੂੰ
ਇੰਨੀ ਮੈਂ ਕਰਜ਼ਾਇਣ ਵਾਂ ਕੀ ਆਖਣ ਦੀ ਗੱਲ ਵੀਰਾ, ਘੱਟ ਤੋਂ ਘੱਟ ਉਹ ਤੇ ਮੈਂ।
ਹੂੰ ਬਿਲਕੁਲ ਯਾਰ, ਬੜੀ ਆ ਦੁੱਖ ਭਰੀ ਇਹ ਜਿਹੜੀ ਗੱਲ ਆ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਇੱਕ ਤਾਂ ਵੀਡੀਓ ਸ਼ੇਅਰ ਕਰਿਓ ਤੇ ਦੂਸਰਾ ਇਹਨਾਂ ਦਾ ਨੰਬਰ ਆ ਗੂਗਲ ਪੇ ਨੰਬਰ, ਤੁਹਾਨੂੰ ਇਹ ਦੱਸਦਾ, ਥੱਲੇ ਅਸੀਂ ਇਹਦਾ ਨੰਬਰ ਵੀ ਦਵਾਂਗੇ, ਸਕੈਨਰ ਵੀ ਦਵਾਂਗੇ, ਤੇ ਤੁਸੀਂ ਸਿੱਧੇ ਕੋਈ ਰੁਪਈਆ ਦੋ ਰੁਪਈਏ ਜਿੰਨੇ ਵੀ ਤੁਸੀਂ ਕਰ ਸਕਦੇ ਆ ਇਸ ਪਰਿਵਾਰ ਦੀ ਮਦਦ ਕਰਿਓ। ਜੇ ਤੁਸੀਂ ਖੁਦ ਆ ਕੇ ਆਪ ਆਉਣਾ ਚਾਹੁੰਦੇ ਆ, ਸਾਡੇ ਨਾਲ ਕਨੈਕਟ ਕਰ ਸਕਦੇ ਆ, ਅਸੀਂ ਇਸ ਪਰਿਵਾਰ ਕੋਲੇ ਤੁਹਾਨੂੰ ਲੈ ਆਵਾਂਗੇ, ਇਸ ਜਗ੍ਹਾ ਤੇ ਵੀ ਲੈ ਆਵਾਂਗੇ ਜਿੱਥੇ ਆਪ ਇਹਨਾਂ ਦੀ ਜ਼ਮੀਨ ਆ ਜਿਹੜੀ ਢਹਿ ਚੁੱਕੀ ਆ। ਤੇ ਚੰਨ, ਜਿਹੜਾ ਕੋਈ ਤੁਹਾਡਾ ਨੰਬਰ ਆ ਕੋਈ ਚੱਲਦਾ, ਉਹ ਤੂੰ ਆਪਦਾ ਨੰਬਰ ਬੋਲ, ਤੇ ਅਸੀਂ ਵੀ ਕਰਾਂਗੇ ਜਿੰਨੇ ਜੋਗੇ ਹੈਗੇ ਆ। ਤੇ ਬਾਕੀ ਇਹ ਆ, ਤੂੰ ਆਪਦਾ ਨੰਬਰ ਬੋਲ ਜੇ ਤੇ ਆ ਮੇਰੇ ਵੀਰ ਨੰਬਰ ਸਾਰੇ ਨੋਟ ਕਰ ਲਿਓ, ਅਸੀਂ ਵੀਡੀਓ ਦੇ ਥੱਲੇ ਵੀ ਨੰਬਰ ਦਵਾਂਗੇ। ਤੇ ਜੇ ਕੋਈ ਹੋਰ ਕੁਝ ਕਹਿਣਾ ਚਾਹਣਾ, ਕੋਈ ਸੰਗਤ ਨੂੰ ਆਪਦੇ ਵੱਲੋਂ ਕੋਈ ਬੇਨਤੀ ਕਰਨੀ ਚਾਹਣਾ ਤੇ ਤੂੰ ਆਪ ਵੀ ਕਰ ਮੇਰੇ।
ਭਾਜੀ ਅਸੀਂ ਤੇ ਭਾਜੀ ਇਹੋ ਹੀ ਬੇਨਤੀ ਕਰਦੇ ਸੰਗਤ ਨੂੰ, ਸਾਡੀ ਕੋਈ ਬਾਂਹ ਫੜੇ, ਸਾਡੇ ਕਿਤੇ ਬੱਚੇ ਪੜ੍ਹ ਜਾਣਗੇ, ਅਸੀਂ ਰੋਟੀ ਖਾਣ ਜੋਗੇ ਹੋ ਜਾਗੇ, ਕੋਈ ਅਸੀਂ ਮਾਲ ਡੰਗਰ ਹੀ ਲੈ ਲਾਂਗੇ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਸਾਡੇ ਤੋਂ ਹੁਣ ਇੱਕ ਮਰਲਾ ਵੀ ਪੈਲੀ ਨਹੀਂ ਕਿਤੇ ਹੈਗੀ ਵੀ ਜਿੱਥੋਂ ਅਸੀਂ ਗੁਜ਼ਾਰਾ ਕਰ ਸਕੀਏ।
ਕੋਠੇ ਵੀ ਸਾਡੇ ਦੋ ਰੁੜ ਗਏ।
ਕੋਠੇ ਵੀ ਦੋ ਰੁੜ ਗਏ ਆ, ਮੋਟਰਾਂ ਵੀ ਗਈਆਂ, ਟਰਾਂਸਫਾਰਮ ਵੀ ਗਿਆ ਭਾਜੀ, ਐ ਬਿਲਕੁਲ ਸਾਫ਼ ਹੋ ਗਿਆ ਸਾਡੇ ਨਾਲ ਤੇ ਬਹੁਤ ਜ਼ਿਆਦਾ ਧੱਕਾ ਆਇਆ ਸਾਡੇ ਨਾਲ।
ਬਾਕੀ ਮਾਤਾ ਤੂੰ ਹੌਸਲਾ ਰੱਖ, ਇਹੋ ਜਿਹਾ ਕੰਮ ਨਹੀਂ ਆਪਾਂ ਕਰਨਾ।
ਮਾਤਾ ਮੇਰੀ ਰੋਜ਼ ਤੁਰ ਕੇ ਭਾਜੀ ਇੱਥੇ ਆਉਂਦੀ ਆ, ਰੋਜ਼ ਰੋਂਦੀ ਰਹਿੰਦੀ ਆ, ਕਰਲਾਉਂਦੀ ਰਹਿੰਦੀ ਆ। ਮੈਂ ਤੇ ਬੜਾ ਰੋਈ, ਮੈਂ ਨਾ ਹੀ ਵੀਡੀਓ ਨਹੀਂ ਬਣਾਉਣੀ, ਪਰ ਮੈਨੂੰ ਤੁਹਾਡੇ ਵਰਗੇ ਭੈਣ ਭਰਾਵਾਂ ਨੇ ਕਿਹਾ ਵੀ।
ਗੱਲ ਦੱਸਾਂ ਕਿ ਵੀਡੀਓ ਸਾਡਾ ਵੀ ਨਹੀਂ ਜੀ ਕਰਦਾ ਇੰਨੀ, ਕਿਉਂਕਿ ਅਸੀਂ ਵੀ ਨਹੀਂ ਸਾਡੀ ਪੂੰਜੀ ਕਿ ਅਸੀਂ ਇਕੱਲੇ ਮਦਦ ਕਰ ਦਈਏ। ਵੀਡੀਓ ਦਾ ਇਹ ਮਕਸਦ ਆ ਕਿ ਪੰਜਾਬ ਦੇ ਵਿੱਚ ਬੜੇ ਬੜੇ ਵੱਡੇ ਦਾਨੀ ਸੱਜਣ ਬੈਠੇ ਆ, ਠੀਕ ਆ, ਵੀ ਚਲੋ ਇਹ ਕੋਈ ਜੀ ਥੋੜਾ ਕਰਦਾ ਕਿਸੇ ਦਾ, ਵੀਡੀਓ ਤੁਹਾਡਾ ਆਪਣੇ ਮੂੰਹੋਂ ਕਹਿ ਰਿਹਾ, ਪਰ ਮੇਰੇ ਵੀਰੋ ਆਪਾਂ ਇਹਨਾਂ ਦੀ ਮਦਦ ਕਰੀਏ। ਦਿਲ ਸਾਡਾ ਵੀ ਨਹੀਂ ਕਰਦਾ। ਵੀਡੀਓ ਪਾਉਣ ਦਾ ਮਕਸਦ ਇਹ ਆ ਕਿ ਸਿੱਧੀ ਇਹਨਾਂ ਤੱਕ ਜਿੰਨੀ ਵੀ ਕੋਈ ਰੁਪਈਆ ਦੋ ਰੁਪਈਏ ਜੋ ਵੀ ਕੋਈ ਕਰ ਸਕਦਾ, ਆਪਾਂ ਇਸ ਗਰੀਬ ਪਰਿਵਾਰ ਦੀ ਬਹੁਤ ਮਦਦ ਕੀਤੀ ਪੰਜਾਬੀਆਂ ਨੇ, ਸੰਸਥਾਵਾਂ ਨੇ, ਪਰ ਇਹਨਾਂ ਤੱਕ ਨਹੀਂ ਅਜੇ ਤੱਕ ਕੋਈ ਪਹੁੰਚਿਆ। ਅੱਜ ਪਹਿਲੀ ਵਾਰੀ ਜੇ ਉਹ ਮੈਨੂੰ ਤਾਂ ਪਤਾ ਲੱਗਾ ਕਿਉਂਕਿ ਕੱਲ ਮੈਨੂੰ ਪਤਾ ਲੱਗਾ ਸੀ ਵੀ ਇੱਕ ਮਾਤਾ ਇੱਥੋਂ ਰੋਜ਼ ਆਪਦੇ ਪਿੰਡੋਂ ਤੁਰ ਕੇ ਤੇ ਇੱਥੇ ਆ ਕੇ ਬੈਠੀ ਰਹਿੰਦੀ ਆ, ਤੇ ਮੈਂ ਫਿਰ ਉਹ ਕਨੈਕਟ ਕੀਤਾ ਇਹਨਾਂ ਨਾਲ, ਮੈਨੂੰ ਪਤਾ ਲੱਗਾ। ਫਿਰ ਇਹ ਕਹਿੰਦੇ ਵੀ ਉਹ ਤੇ ਸਾਡੀ ਮਾਤਾ। ਅੱਜ ਵੀ ਅਸੀਂ ਜਦੋਂ ਆਏ ਆ ਤੇ ਇੱਥੇ ਮਾਤਾ ਬੈਠੀ ਸੀ, ਇੱਥੇ ਰੋਂਦੇ ਰਹਿੰਦੇ ਆ ਕੇ ਦੋਵੇਂ ਮਾਂ ਪੁੱਤ, ਤੇ ਸਾਨੂੰ ਕੱਲ ਪਤਾ ਲੱਗਾ ਸੀ ਤੇ ਮੈਂ ਕਿਹਾ ਵੀ ਜਰਾ ਜਾਣਾ ਚਾਹੀਦਾ। ਹੁਣ ਅਸੀਂ ਤੁਰ ਕੇ ਆਏ ਆ ਉੱਥੋਂ, ਤਕਰੀਬਨ ਰਾਹ ਤਾਂ ਇੱਧਰ ਨੂੰ ਆਉਂਦਾ ਨਹੀਂ ਕੋਈ ਵੀ, ਕਿਉਂਕਿ ਚਿੱਕੜ ਖੋਬਾ ਇੰਨਾ ਜ਼ਿਆਦਾ, ਤੇ ਪਰ ਅਸੀਂ ਤਾਂ ਹੌਸਲਾ ਹੀ ਦੇ ਸਕਦੇ ਆ। ਬਾਕੀ ਮੇਰੇ ਵੀਰੋ ਬੜੇ ਵੱਡੇ ਵੱਡੇ ਤੋਂ ਦਿਲ ਆ ਤੁਹਾਡੇ ਪੰਜਾਬੀਓ, ਆਪਾਂ ਇਹਨਾਂ ਦੀ ਮਦਦ ਜ਼ਰੂਰ ਕਰੀਏ, ਕੋਈ ਰੁਪਈਆ ਕਰੀਏ, ਦੋ ਕਰੀਏ, ਪੰਜ ਕਰੀਏ, ਇਹਨਾਂ ਦੀ ਜ਼ਰੂਰ ਮਦਦ ਕਰੀਏ। ਸੁਲਤਾਨਪੁਰ ਲੋਧੀ ਸਾਡਾ ਏਰੀਆ, ਠੀਕ ਆ, ਮੇਰਾ ਪਿੰਡ ਆਲੀ ਕਲਾਂ, ਇਹਨਾਂ ਦਾ ਪਿੰਡ ਹੈਗਾ ਸਰੂ ਵਾਲਾ, ਤੇ ਇੱਥੇ ਸਰੂਪ ਵਾਲਾ, ਤੇ ਨਾਲ ਹੀ ਮਤਲਬ ਆਪਣੇ ਹੈਗਾ। ਮੈਂ ਤੁਹਾਨੂੰ ਆਪਣਾ ਨੰਬਰ ਵੀ ਦਊਂਗਾ ਤੇ ਇਹਨਾਂ ਦਾ ਨੰਬਰ ਜਿਹੜਾ ਦਊਂਗਾ ਉਹਦੇ ਅਕਾਊਂਟ ਦੇ ਵਿੱਚ ਤੁਸੀਂ ਜੇ ਕੋਈ ਦਸ ਰੁਪਈਏ ਵੀ ਪਾਉਣੇ ਤੇ ਤੁਹਾਡੇ ਲੇਖੇ ਲੱਗੇ ਲੱਗ ਜਾਣਗੇ। ਤੇ ਜਦੋਂ ਇਹਨਾਂ ਦੀ ਕੋਈ ਪੂਰਤੀ, ਕੋਈ ਥੋੜਾ ਬਹੁਤਾ ਖਰਚਾ ਹੋ ਗਿਆ ਤੇ ਤੁਹਾਨੂੰ ਅਸੀਂ ਵੀਡੀਓ ਪਾ ਕੇ ਦੱਸ ਦਾਂਗੇ। ਇਹ ਨਹੀਂ ਆਪਾਂ ਕਹਿੰਦੇ ਵੀ ਇਹਨਾਂ ਨੂੰ ਆਪਾਂ ਇਹ ਵੀ ਪੈਲੀ ਸੱਤ ਕਿੱਲੇ ਲੈ ਦਾਂਗੇ ਜਾਂ ਕੁਛ ਕਰ ਦਾਂਗੇ, ਪਰ ਕੁਛ ਨਾ ਕੁਛ ਸਰਕਾਰਾਂ ਵੱਲੋਂ ਕੁਛ ਨਹੀਂ ਮਿਲਦਾ। ਇਹਨਾਂ ਦੀ ਕੁਛ ਨਾ ਕੁਛ ਆਪਾਂ ਬਾਂਹ ਫੜੀਏ। ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਮੇਰੀ ਵੀ ਬੇਨਤੀ ਹੈ, ਕਿਉਂਕਿ ਦੁੱਖ ਨਹੀਂ ਵੇਖਿਆ ਜਾਂਦਾ। ਬੁੱਢੀ ਮਾਂ ਉਹ ਰੋਜ਼ ਇੱਥੋਂ ਸੱਤ ਕਿਲੋਮੀਟਰ ਆ ਕੇ।
ਤੇਰਾਂ ਸਾਲਾਂ ਦਾ ਸੀ ਜਦੋਂ ਦਾ ਪਾਪਾ
ਹਾਂ,
ਭਾਜੀ ਇਹਨੂੰ ਵੀ ਇੱਕ ਅੱਖੋਂ ਨਹੀਂ ਦਿੰਦਾ, ਇੱਕ ਅੱਖੋਂ ਵੀ ਨਹੀਂ ਦਿੰਦਾ।
ਤੋਂ ਗਿਆ।
ਇਹਦਾ ਆਪਰੇਸ਼ਨ ਨਹੀਂ ਮੇਰੇ ਤੋਂ ਕਰਾਇਆ ਗਿਆ, ਇਹਨੂੰ ਇੱਕ ਅੱਖੋਂ ਨਹੀਂ ਦਿੰਦਾ।
ਅੱਜ ਕੋਈ ਨਹੀਂ
ਦਾਦੀ ਮੇਰੀ ਅੰਨੀ ਦੋਵਾਂ ਅੱਖਾਂ ਤੋਂ ਤੇ ਇਹਨੂੰ ਇੱਕ ਅੱਖੋਂ ਨਹੀਂ ਦਿੰਦਾ।
ਅੱਛਾ
ਮੇਰੀ
ਅੱਛਾ, ਤੇ ਘਰ ਦਾ ਕਿੱਦਾਂ ਫਿਰ?
ਭਾਜੀ ਭਾਜੀ ਹੁਣ
ਘਰ ਘਰ ਦਾ ਹੁਣ ਖਰਚਾ
ਇਸ ਤਰ੍ਹਾਂ ਮਾੜਾ ਮੋਟਾ।
ਖਰਚਾ ਬੰਦ ਹੋ ਗਿਆ ਜੀ ਹੁਣ।
ਨਾ ਵੇ, ਜੱਟ ਜ਼ਿਮੀਂਦਾਰ ਪਰਿਵਾਰ ਆ ਇਹ, ਕਿ ਦਿਹਾੜੀ ਵੀ ਨਹੀਂ ਜਾ ਸਕਦੇ।
ਕਿਉਂਕਿ ਜੇ ਕਿਸੇ ਵੇਲੇ ਹੁੰਦਾ ਨਾ ਵੀ ਪਰਿਵਾਰ ਇਹ ਤਾਂ ਅਹ, ਮਤਲਬ ਕਿ ਇਹ ਅੰਮ੍ਰਿਤਧਾਰੀ ਆ ਤੇ ਕਿਤੇ ਦਿਹਾੜੀ ਜਾਣ ਲੱਗਿਆ ਵੀ ਸੌ ਰਾਂ ਸੋਚਦੇ ਆ, ਪਰ ਜੋ ਇਹਨਾਂ ਦੇ ਹਾਲਾਤ ਆ, ਮੈਨੂੰ ਸ਼ੱਕ ਆ ਵੀ ਦਿਹਾੜੀ ਵੀ ਕਰਨੀ ਪੈਣੀ ਆ, ਹੁਣ ਆਪਦੇ ਬੱਚੇ ਤਾਂ ਪੜਾਉਣੇ ਹੀ ਆ।
ਪਾਲਣੇ ਆ
ਭਾਜੀ,
ਹਨਾ।
ਬੱਚੇ। ਬੱਚੇ ਤੋਂ
ਬੱਚੇ ਪਾਲਣੇ, ਚਾਲੀ ਪੰਤਾਲੀ ਲੱਖ ਦਾ ਮੈਂ ਕਰਜ਼ਾਈ ਆ। ਮੈਂ ਇਹਨੂੰ ਤੇ ਲੋਕਾਂ ਨੇ ਉਦੋਂ ਹੀ ਆਣ ਕੇ ਰੱਸੇ ਪਾ ਲੈਣੇ ਆ ਕੱਲ ਨੂੰ ਹੀ।
ਹੂੰ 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 ਕੋਈ ਨਹੀਂ, ਤੂੰ ਹੌਸਲਾ ਰੱਖੋ, ਅਸੀਂ ਤੁਹਾਡੀ ਕਿਵੇਂ ਨਾ ਕਿਵੇਂ ਕ- ਕਰਕੇ ਜਿੱਥੋਂ ਤੱਕ ਵੀ ਇਹ ਵੀਡੀਓ ਜਾਂਦੀ, ਵੀਡੀਓ ਰਾਹੀਂ ਜਾਂ ਉਦਾਂ ਵੀ ਦਾਨੀ ਸੱਜਣ ਬਹੁਤ ਆਉਂਦੇ ਆ, ਅਸੀਂ ਤੁਹਾਡੇ ਕੋਲੇ ਲੈ ਕੇ ਆਵਾਂਗੇ। ਪਰ ਮੈਂ ਫੇਸਬੁੱਕ ਤੇ ਸਾਰੇ ਭਰਾਵਾਂ ਨੂੰ ਪਾਰਟੀ ਬਾਜੀ ਤੋਂ ਕਿਸੇ ਪਾਰਟੀ ਨਾਲ ਕੋਈ ਸਬੰਧ ਨਹੀਂ ਕਿਸੇ ਦਾ, ਆਪਾਂ ਇਹ ਇਨਸਾਨੀਅਤ ਤੌਰ ਤੇ ਇਸ ਪਰਿਵਾਰ ਦੀ ਮਦਦ ਕਰੀਏ, ਕਿਉਂਕਿ ਇਹਨਾਂ ਦੀ ਜੋ ਵੀ ਹੈਗੀ ਨਾ ਕਿਸੇ ਦੀ ਹਿਸਾਬ ਲਾ ਲਓ ਵੀ ਸੱਤ ਕਿੱਲੇ ਜ਼ਮੀਨ ਹੋਵੇ ਤੇ ਵਿੱਚੇ ਬੋਰ, ਟਰਾਂਸਫਾਰਮ ਸਾਰਾ ਕੁਝ ਹੀ ਰੁੜ ਜੇ ਤੇ ਕਿੱਡੀ ਕੋਠਾ ਵੀ ਰੁੜ ਗਿਆ ਇਹਨਾਂ ਦਾ ਨਾਲ, ਤੇ ਇਹ ਬੜੀ ਵੱਡੀ ਤਰਾਸਦੀ ਆ ਸਾਡੇ ਪੰਜਾਬ ਤੇ।
ਕੋਠਾ ਵੀ।
ਪਰ ਪੰਜਾਬੀਆਂ ਨੇ ਵੀ ਬਹੁਤ ਸੇਵਾ ਕੀਤੀ ਆ, ਪਰ ਜਿੱਥੇ ਅੱਜ ਅਸੀਂ ਪਹੁੰਚੇ ਆ ਇੱਥੋਂ ਤੱਕ ਨਹੀਂ ਕੋਈ ਪਹੁੰਚਿਆ। ਇਸ ਕਰਕੇ ਆਪਾਂ ਇਸ ਪਰਿਵਾਰ ਦੀ ਜਿਹੜੀ ਆ ਮਦਦ ਕਰਨੀ ਆ। ਮੇਰੇ ਵੀਰੋ, ਇਹ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਜਿਹੜੇ ਵੀ ਦਾਨੀ ਸੱਜਣ ਹੈਗੇ, ਤੁਸੀਂ ਸਿੱਧੇ ਆਉਣੇ, ਸਿੱਧੇ ਆਪਾਂ ਪਰਿਵਾਰ ਤੱਕ ਤਿਲ ਫੁੱਲ ਜੋ ਵੀ ਦੇ ਸਕਦੇ ਆ ਉਹ ਆਪਾਂ ਦੇਣਾ, ਠੀਕ ਆ। ਅਸੀਂ ਕੁਛ ਨਾ ਕੁਛ ਜ਼ਰੂਰ ਦਊਂਗਾ ਮੈਂ ਆਪਦੀ ਜੇਬ ਚੋਂ। ਚਲੋ ਮੇਰੀ ਏਡੀ ਵੱਡੀ ਆ ਸਿਹਤ ਤਾਂ ਹੈ ਨਹੀਂਗੀ, ਪਰ ਚੰਨ ਮੈਂ ਫਿਰ ਵੀ ਜਿੰਨੇ ਜੋਗਾ ਹੈਗਾ ਤੁਹਾਨੂੰ ਮੈਂ ਹਾਂ।
ਕੋਈ ਗੱਲ ਨੀ ਭਾਈ, ਭਾਜੀ ਤੁਹਾਡਾ ਇੰਨਾ ਧੰਨਵਾਦ ਕਰਦਾ ਜਿਹੜਾ ਤੁਸੀਂ ਪੰਜ ਕਿਲੋਮੀਟਰ ਤੋਂ ਚਿੱਕੜ ਵੇਚਦੀ ਆਏ ਜੋ, ਕਿੰਨਾ ਕਿੰਨਾ ਖੋਬਾ ਤੁਸੀਂ, ਨਾ ਕੋਈ ਇੱਥੇ ਰਾਹ ਨਾ ਕੋਈ ਕੁਛ, ਇੱਥੇ ਆਈ ਮਾਂ ਪੋਤੀ ਜਦ।
ਨਹੀਂ ਚਲੋ ਹਾਂ ਇਹ ਇਹ ਬਿਲਕੁਲ ਰਾਹ, ਹਾਂ, ਪਰ ਨਹੀਂ ਫਿਰ ਵੀ ਪੈਸੇ ਪੈਸੇ ਤੌਰ ਵੀ ਮੈਂ ਕਰੂੰਗਾ ਤੁਹਾਡੀ, ਪਰ ਮਾਤਾ ਹੌਸਲਾ ਕਿਉਂਕਿ ਕਰਨਾ ਪੈਣਾ, ਠੀਕ ਆ। ਹੌਸਲਾ ਜਿਹੜਾ ਹੌਸਲਾ ਹੀ ਵੱਡੀ ਚੀਜ਼ ਆ, ਹੌਸਲੇ ਨਾਲ ਹੀ ਸਾਰਾ ਕੁਝ ਚੱਲਣਾ। ਤੇ ਬਾਕੀ ਆਪਣਾ ਪੰਜਾਬ ਆ, ਇਹ ਪੰਜਾਬੀ ਪੰਜਾਬੀਆਂ ਦੀ ਬਾਂਹ ਫੜਦੇ ਆ। ਤੁਹਾਡੇ ਕੋਲੇ ਮੈਨੂੰ ਯਕੀਨ ਆ ਵੀ ਤੁਹਾਡੇ ਕੋਲੇ ਕੋਈ ਨਾ ਕੋਈ ਜ਼ਰੂਰ ਦਾਨੀ ਸੱਜਣ ਪਹੁੰਚੂਗਾ। ਤੂੰ ਆਪਣਾ ਨੰਬਰ ਜਿਹੜਾ ਦੱਸ ਚਾਨਾ ਬੋਲ ਕੇ ਵੀ।
ਮੇਰਾ ਨੰਬਰ ਜੀ ਅਠਾਨਵੇਂ ਪੰਜ ਅਠਵੰਜਾ ਪਝੱਤਰ ਸੱਤ ਸੌ ਚੌਵੀ। ਦੁਬਾਰਾ ਫੇਰ ਦੱਸ ਦਿੰਦਾ, ਅਠਾਨਵੇਂ ਪੰਜ ਅਠਵੰਜਾ ਪਝੱਤਰ ਸੱਤ ਸੌ ਚੌਵੀ।
ਇਸ ਨੰਬਰ ਤੇ ਇਹਦੇ ਗੂਗਲ ਪੇ ਨੰਬਰ ਆ, ਗੂਗਲ ਪੇ ਚੱਲਦਾ ਨਾ ਇਹਦੇ ਤੇ ਆ।
ਹਾਂਜੀ ਹਾਂਜੀ।
ਇਹ ਤੇ ਤੁਸੀਂ ਵੀਰੋ ਦਸ ਰੁਪਈਏ, ਪੰਜ ਰੁਪਈਏ ਕੁਝ ਵੀ ਕਰ ਸਕਦੇ ਆ, ਤੇ ਤੁਸੀਂ ਇੱਥੇ ਪਲੀਜ਼ ਇਸ ਨੰਬਰ ਦੇ ਉੱਤੇ ਇਸ ਭਰਾ ਦੀ ਆਪਾਂ ਮਦਦ ਕਰੀਏ। ਤੇ ਇਸ ਚੀਜ਼ ਦੀ ਮੈਂ ਜ਼ਿੰਮੇਵਾਰੀ ਲੈਣਾ, ਤੁਹਾਡਾ ਜਿਹੜਾ ਪੈਸਾ ਉਹ ਗਲਤ ਜਗ੍ਹਾ ਨਹੀਂ ਜਾਣ ਦੇਵਾਂਗੇ, ਕਿਉਂਕਿ ਮੈਂ ਜਦੋਂ ਇਹਨਾਂ ਦੀ ਪੂਰਤੀ ਹੋਊਗੀ ਉਸੇ ਟਾਈਮ ਵੀਡੀਓ ਪਾ ਕੇ ਵੀ ਤੁਹਾਨੂੰ ਦੱਸ ਦਿੱਤਾ ਜਾਊਗਾ। ਮੇਰਾ ਨੰਬਰ ਵੀ ਨੋਟ ਕਰ ਲਓ, ਅਠਾਨਵੇਂ ਸੱਤ ਸੌ ਅੱਸੀ ਪੈਂਹਠ ਅੱਠ ਸੌ ਇੱਕ, ਅਠਾਨਵੇਂ ਸੱਤ ਸੌ ਅੱਸੀ ਪੈਂਹਠ ਅੱਠ ਸੌ ਇੱਕ। ਤੁਸੀਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਆ। ਸੁਲਤਾਨਪੁਰ ਲੋਧੀ ਮੇਰਾ ਦਫ਼ਤਰ ਆ। ਜਦੋਂ ਤੁਸੀਂ ਸੰਪਰਕ ਕਰੋਗੇ ਮੈਂ ਇਸ ਪਰਿਵਾਰ ਕੋਲੇ ਤੁਹਾਨੂੰ ਆਪ ਲੈ ਕੇ ਜਾਊਂਗਾ, ਤੇ ਜੇ ਕੋਈ ਇੱਥੇ ਆਉਣਾ ਚਾਹਵੇ ਜਿੱਥੇ ਇਹਨਾਂ ਦੀ ਜ਼ਮੀਨ ਆ, ਉੱਥੋਂ ਤੱਕ ਵੀ ਲੈ ਕੇ ਜਾਵਾਂਗੇ। ਤੇ ਹੋਰ ਕੋਈ ਮਾਤਾ ਕੋਈ ਤੁਸੀਂ ਵੀ ਕਰ ਦਿਓ, ਕੋਈ ਅਪੀਲ ਸੰਗਤ ਨੂੰ ਕਰ ਦਿਓ।
ਆਹੋ ਆਹੋ, ਇਹ ਹੈ ਨਾ ਵੀ ਸਾਨੂੰ ਇੱਕ ਗੱਲ, ਬੱਚੇ ਪੜ੍ਹਦੇ ਆ, ਕੋਈ ਸਾਡੇ ਕੋਲ ਖਰਚਾ ਨਹੀਂ ਹੈਗਾ।
ਹੂੰ
ਵੀ ਟਰੈਕਟਰ ਦੀ ਕਿਸ਼ਤ ਸਾਡੇ ਦੀ, ਉਹ ਵੀ ਫਾਈਨਾਂਸ ਤੇ ਟਰੈਕਟਰ ਹੈ, ਉਹਦੀ ਵੀ ਕਿਸ਼ਤ ਸਾਡੇ ਤੋਂ ਨਹੀਂ ਜੀ ਤਰ ਤਰਦੀ।
ਹੂੰ
ਵੀ ਐਤਕੀ ਹੁਣ ਪੈਲੀ ਰੁੜ ਗਈ, ਅੱਗੇ ਤੇ ਚੱਲ ਜਾਈ ਚਲਾਈ ਚੱਲ ਆਖੀਦਾ ਸੀ, ਇਹ ਨਵਾਂ ਪੁਰਾਣਾ ਹੁੰਦਾ ਸੀ।
ਹੂੰ ਹਾਂ
ਤੇ ਕਰਜ਼ਾਏ ਨੇ ਕਰਜ਼ਾਈ ਅਸੀਂ ਬਹੁਤ ਆ। ਸਾਡਾ ਮੇਰਾ ਪੁੱਤ ਵੱਡਾ ਸੀ, ਉਹ ਬਿਮਾਰ ਰਹਿੰਦਾ ਸੀ, ਲਿਵਰ ਉਹਦਾ ਖਰਾਬ ਸੀ, ਤੇ ਉਹਦਾ ਇਲਾਜ ਕਰਾਉਂਦੀ
ਹੂੰ
ਲੀਵਰ ਦੀ ਬਿਮਾਰੀ ਨਾਲ ਮਰ ਗਿਆ।
ਨੇ ਮੈਂ ਕਰਜ਼ਾ ਚੜਾਇਆ।
ਅੱਛਾ।
ਹਾਂਜੀ। ਤੇਰੇ ਜਿੱਡਾ ਜਵਾਨ ਸੀ।
ਹੂੰ
ਤੇ ਪਿਓ ਦੀ ਆ ਤੇਰਾਂ ਸਾਲਾਂ ਦਾ ਸੀ ਜਦੋਂ ਇਹਨਾਂ ਦਾ ਪਿਓ ਮੁੱਕ ਗਿਆ।
ਪਿਓ ਦੀ ਵੀ ਡੈਥ ਹੋਈ ਹੋਈ ਸਾਡੇ ਦੀ, ਭਰਾ ਦੀ।
ਮਗਰੋਂ ਮੈਂ ਕੱਚਾ ਆਵਾ ਸੀ, ਮਗਰੋਂ ਮੈਂ ਸਾਰੇ ਵੀ ਵਿਆਹ ਕੀਤੇ।
ਹੂੰ।
ਚਲੋ ਗਰੀਬੀ ਦਾ ਵਿੱਚ ਚੱਲ ਜਿਵੇਂ ਚੁੰਨੀ ਚੜਾਵੇ ਕੁਛ ਹੋਈ ਕੀਤੇ ਤੇ ਕੁਛ
ਆਉਣ ਵੀ ਘੁਮਾ ਦੇ ਲਾ। ਹੂੰ
ਕੋਠੇ ਬਣਾ ਲਏ।
ਨਹੀਂ। ਦੂਜਾ ਵੀ ਵੀਰੇ ਹੁਣ ਹੁਣ ਮੇਰੇ ਤਾਂ ਕੋਈ ਮਦਦ ਹੀ ਕਰੇ ਤੁਸੀਂ।
ਹੂੰ। ਕੋਈ ਨੀ ਮਾਤਾ, ਤੂੰ ਹੌਸਲਾ ਰੱਖਣਾ, ਅਸੀਂ ਤੇਰੇ ਪੁੱਤ ਆਂ।
ਹਾਂਜੀ, ਆਹੋ।
ਕਦੇ ਵੀ ਆਹ ਚੀਜ਼ ਨਹੀਂ ਸੋਚਣੀ ਵੀ ਆਤਮ ਹੱਤਿਆ ਜਾਂ ਮਰਨਾ, ਇਹ ਕੋਈ ਹੱਲ ਨਹੀਂ ਗਾ ਹੈਗਾ ਇਸ ਚੀਜ਼ ਦਾ, ਕਿਉਂਕਿ ਅਹ, ਹਾਂ ਗੱਲ ਆ ਵੀ ਜੇ ਤੁਸੀਂ ਏਦਾਂ ਡੋਲਦੇ ਆ ਤੇ ਗਾਂਹ ਇਹ ਕੀ ਕਰਨਗੇ, ਹਨਾ?
ਮਾਰੀ ਦੇ ਆਖੀ ਦਾ ਮੇਰੇ ਘਰ ਅੱਖਾਂ ਨਾ
ਇਹਨਾਂ ਦੀ ਤੁਸੀਂ ਬਾਂਹ ਫੜਨੀ ਆ, ਅਸੀਂ ਵੀ ਤੁਹਾਡੀ ਬਾਂਹ ਫੜਾਂਗੇ ਤੇ ਆਪਾਂ ਹੋਰ ਵੀ ਸਾਰਿਆਂ ਨੂੰ ਅਪੀਲ ਕਰਾਂਗੇ।
ਬਹੁਤ ਬਹੁਤ ਹੀ ਦੁਖੀ।
ਹਾਂ ਹਮ, ਰਾਤ ਨੂੰ ਮੈਨੂੰ ਪਤਾ ਲੱਗਾ ਸੀਗਾ।
ਭਾਜੀ, ਇਹ ਨਹੀਂ ਟਿਕਦੀ, ਰਾਤ ਨੂੰ ਵੀ ਨਹੀਂ ਟਿਕਦੀ। ਮੈਂ ਇਹ ਕਿ ਛਾਲ ਨਾ ਮਾਰ ਦੇਵੇ, ਬੀਪੀ ਦੀ ਮਰੀਜ਼, ਇੱਕ ਅੱਖੋਂ ਦੀਂਦਾ ਨਹੀਂ।
ਹਾਂ।
ਮੈਂ ਤਰ ਕਰਕੇ ਨਾਲ ਆਉਣਾ, ਸਾਰਾ ਦਿਨ ਬੈਠਾ ਰਹਿੰਦਾ ਨਾਲ, ਇਹਨੂੰ ਲੈ ਕੇ ਜਾਂਦਾ ਬਰਾਤ ਰਵਾ ਕੇ।
ਹੂੰ। ਹਾਂ। ਹੂੰ
ਕੋਈ ਨਹੀਂ, ਉਹ ਆਪਣੇ ਕੋਲੇ ਆਊਗਾ, ਆਪਣੇ ਕੋਲੇ ਉਹ ਆਊਗਾ।
ਹੂੰ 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 ਹੂੰ।
ਤੇ
ਨਹੀਂ, ਕੋਈ ਨਹੀਂ, ਆਉਣਗੇ, ਹੌਸਲਾ ਰੱਖਣਾ। ਇਹ ਹੁਣ ਵੀਡੀਓ ਅਸੀਂ ਪਾਵਾਂਗੇ, ਠੀਕ ਆ, ਤੁਹਾਨੂੰ ਸਾਰਿਆਂ ਤੱਕ ਇਹ ਵੀਡੀਓ ਪਹੁੰਚਾਵਾਂਗੇ। ਇੱਕ ਵਾਰ ਫਿਰ ਤੁਸੀਂ ਵੇਖ ਲਓ ਮੇਰੇ ਵੀਰ, ਆ ਇਧਰਲੇ ਬੰਨੇ ਆ ਸਾਰੀ ਇਹਨਾਂ ਦੀ ਆ ਜ਼ਮੀਨ ਸੀਗੀ, ਠੀਕ ਆ।
ਆਪ ਵਿਖਾ ਦਿਓ ਟਰਾਂਸਫਾਰਮਰ ਦੀ
ਇੱਕ ਵਾਰ ਤੁਸੀਂ ਫਿਰ ਵੇਖ ਸਕਦੇ ਆ, ਦਰਿਆ ਜਿੱਥੇ ਵਗਦਾ, ਇਹ ਇਹਨਾਂ ਦੀ ਜ਼ਮੀਨ ਸੀਗੀ।
ਆਹ ਟਰਾਂਸਫਾਰਮ
ਤੇ ਆ ਆ ਟਰਾਂਸਫਾਰਮ ਦੀਆਂ ਤਾਰਾਂ ਆ, ਜ਼ੂਮ ਕਰਕੇ ਵਿਖਾ ਅੱਬੂ। ਆਵੇ।
ਇਧਰੋਂ ਪਾਣੀ ਚ
ਹਾਂ, ਵੇਖੀ ਪਰਾਂ। ਹਾਂ, ਇੱਧਰ ਨੂੰ ਹੋ ਕੇ ਬਣਾ, ਥੱਲੇ ਲੱਗਣ।
ਇੱਧਰ ਉਹ ਤੇ ਸਾਡਾ ਕੋਠੇ ਸੀ ਤੇ ਉੱਥੇ ਟਰਾਂਸਫਾਰਮ ਸੀ
ਹਾਂ, ਇੱਧਰ ਨੂੰ ਹੋ ਕੇ ਬਣਾ, ਇੱਧਰ ਇੱਧਰੋਂ ਥੱਲੇ ਨਾ ਕਈ ਨਿਕਲਿਆ ਹੁੰਦਾ।
ਵਿੱਚ ਪੈ ਗਿਆ ਸਰ।
ਇੱਥੇ ਸਾਰਾ ਜਿਹੜਾ ਕਿ ਇਹ ਸਾਰੀ ਜ਼ਮੀਨ ਇਹਨਾਂ ਦੀ ਢਹਿ ਚੁੱਕੀ ਆ। ਦੂਰ ਤੱਕ ਆਪਾਂ ਵੇਖੀਏ ਜਿੱਥੇ ਦਰਿਆ ਵਗਦਾ ਏ, ਇਹ ਇਹ ਇਹਨਾਂ ਦੀ ਇਹਨਾਂ ਦੀ ਜ਼ਮੀਨ ਸੀਗੀ ਇਹਨਾਂ ਦੀ ਆਪਦੀ। ਪਰ ਇਸ ਟਾਈਮ ਦਰਿਆ ਨੇ ਬਹੁਤ ਹੀ ਜਿਹੜਾ ਕਿ ਮਾੜਾ ਕੰਮ ਕੀਤਾ ਹੋਇਆ ਇਹਨਾਂ ਦੇ ਨਾਲ। ਜੋ ਇਹਨਾਂ ਦੀ ਫਸਲ ਆ, ਫਸਲ ਤਾਂ ਚਲੋ ਬੰਦਾ ਫੇਰ ਅਗਲੇ ਸਾਲ ਹੋ ਜੂਗੀ, ਪਰ ਜਦੋਂ ਹੁਣ ਜ਼ਮੀਨ ਹੀ ਨਹੀਂ ਰਹੀ ਤੇ ਫੇਰ ਉਹਦਾ ਕੀ ਕ- ਕਰਾਂਗੇ ਆਪਾਂ? ਇੱਥੇ ਹੁਣ ਦਰਿਆ ਚੱਲਦਾ, ਬਿਆਸ ਦਰਿਆ ਚੱਲਣ ਲੱਗ ਪਿਆ। ਬਹੁਤ ਹੀ ਜਿਹੜੀ ਮਾੜੀ ਤਰਸਯੋਗ ਹਾਲਾਤ ਆ। ਮੈਂ ਤੁਹਾਨੂੰ ਸਾਰਿਆਂ ਨੂੰ, ਆਪਦੇ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਇਹਨਾਂ ਦੀ ਮਦਦ ਕਰੀਏ। ਇਹਨਾਂ ਦਾ ਤੁਹਾਨੂੰ ਸਿੱਧਾ ਨੰਬਰ, ਗੂਗਲ ਪੇ ਸਾਰਾ ਕੁਝ ਦੇਤਾ ਤੇ ਤੁਸੀਂ ਇਹਨਾਂ ਦੇ ਅਕਾਊਂਟ ਦੇ ਵਿੱਚ ਦਸ ਰੁਪਈਏ, ਪੰਜ ਰੁਪਈਏ ਇਨਸਾਨੀਅਤ ਤੌਰ ਤੇ ਜਿੰਨੇ ਪਾ ਸਕਦੇ ਆ ਤੇ ਤੁਸੀਂ ਓਨੇ ਪਾ ਕੇ ਆਪਾਂ ਇਹਨਾਂ ਪਰਿਵਾਰ ਦੀ ਮਦਦ ਕਰੀਏ। ਇਹੋ ਹੀ ਸੀਗਾ।
ਇੱਥੋਂ ਸਾਡਾ ਪਲਾਟ ਸੀ ਪੈਲੀ ਦਾ, ਉਹ ਇੱਥੋਂ ਹੀ ਪਲਾਟ ਸਾਡਾ ਦਰਿਆ ਪੂਰਾ ਲੱਗਦਾ ਹੈ।
ਅੱਛਾ ਜੀ। ਅੱਛਾ, ਦਰਿਆ ਪਰੇ ਚੱਲਦਾ ਸੀਗਾ।
ਆ ਭਾਜੀ, ਉਹ ਰੁੱਖਾਂ ਦੇ ਪਰਾਂ ਚੱਲਦਾ ਸੀ, ਇੱਥੋਂ ਆਵੇ ਤਾਰ ਜਾਂਦੀ, ਤਿੰਨ ਪੋਲ ਲੱਗੇ, ਮੇਰਾ ਉੱਥੇ ਕੋਠਾ ਸੀ,
ਦਰਿਆ ਪਰਾਂ ਸੀ, ਆ ਦਰਿਆ ਹੁਣ ਬਣਿਆ।
ਹੂੰ
ਟਰਾਂਸਫਾਰਮ ਵੀ ਕੋਠੇ ਤੋਂ ਹੀ ਨਾਲ ਟਰਾਂਸਫਾਰਮ ਸਭ ਕੁਝ ਰੁੜ ਗਿਆ ਭਾਜੀ। ਪੈਲੀ ਤੇ ਰੁੜੀ ਨਾਲ ਕੋਈ ਇੰਜਣ ਵੀ ਨਹੀਂ ਬਚੇ ਤੇ ਬੱਚੇ ਵੀ ਨਹੀਂ ਬਚੇ ਕੋਈ, ਸਾਰਾ ਕੁਝ ਹੀ ਤੈਅ ਹੋ ਗਿਆ।
ਹੂੰ। ਕੋਈ ਨਹੀਂ, ਕੋਈ ਗੱਲ ਨਹੀਂ ਗੀ। ਤੇ ਲਿਆ ਤੇ ਮੇਰੇ ਵੀਰ, ਹੁਣ ਅਸੀਂ ਇਹ ਵੀਡੀਓ ਸਮਾਪਤ ਕਰਨ ਲੱਗੇ ਆ ਤੇ ਇਹ ਵੀਡੀਓ ਤੁਹਾਨੂੰ ਅਸੀਂ ਪਾ ਰਹੇ ਆ ਤੇ ਇਹ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਿਸੇ ਦਾਨੀ ਸੱਜਣ ਤੱਕ ਪਹੁੰਚ ਜੇ ਤੇ ਇਹਨਾਂ ਇਸ ਪਰਿਵਾਰ ਦੀ ਜਿਹੜੀ ਆ ਉਹ ਮਦਦ ਹੋ ਸਕੇ। ਤੇ ਨੰਬਰ ਤੁਹਾਨੂੰ ਬੋਲਦਾ, ਵੀਡੀਓ ਦੇ ਉੱਤੇ ਵੀ ਤੁਹਾਨੂੰ ਅਸੀਂ ਨੰਬਰ ਦੇ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਮਿਹਰ ਕਰੋ, ਮਿਹਰ ਕਰੋ, ਮਿਹਰ ਕਰੋ। ਵਾਹਿਗੁਰੂ ਜੀ ਮਿਹਰ ਕਰੋ, ਮਿਹਰ ਕਰੋ, ਮਿਹਰ ਕਰੋ।